ਭਰਾ ਦਾ ਵਿਆਹ ਤਾਂ ਸਜਾਵਟ ਹੋਈ ਪਈ ਆ ਤੇ ਆਹ ਲੱਗੀਆਂ ਰੌਣਕਾਂ। ਉਹ ਕੱਲ ਸ਼ਗਨ ਤੇ ਪਰਸੋਂ ਬਰਾਤ ਆ ਤੇ ਪੂਰਾ ਮਾਹੌਲ ਤੁਹਾਨੂੰ ਦਿਖਾਵਾਂਗੇ ਵਿਆਹ ਪੂਰਾ। ਲਾਓ ਰੌਣਕਾਂ, ਲਾਓ ਰੌਣਕਾਂ, ਲੱਗਣਗੀਆਂ ਪੂਰੀਆਂ। ਭਾਜੀ, ਰੌਣਕਾਂ ਲਾਓਗੇ ਪੂਰੀਆਂ? ਓਕੇ ਐਂਡ ਲੱਗ ਜੂ ਪਤਾ, ਲੱਗ ਜੂ ਪਤਾ ਮੇਰੀ ਸਵਾਦ ਤੇਰਾ। ਏ ਯੋ ਭੰਗੜਾ ਪਾਏਗਾ ਓਏ, ਭੰਗੜਾ ਪਾਉਣਾ ਹੀ, ਭੰਗੜਾ ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਲੱਗੀਆਂ ਹੋਈਆਂ ਰੌਣਕਾਂ ਮਿੱਤਰੋ, ਕੱਲ ਵੀਰ ਦਾ ਸ਼ਗਨ ਆ ਤੇ ਕੱਲ ਐਸ ਵੇਲੇ ਰੌਣਕਾਂ ਲੱਗਣੀਆਂ ਪੈਲਸ ਤੇ, ਜਿਹੜੀਆਂ ਲੱਗਣੀਆਂ ਲੱਗਣੀਆਂ, ਸਵੇਰੇ ਵੀ ਲੱਗਣਗੀਆਂ। ਭਰਾ ਦਾ ਵਿਆਹ ਵਾ ਤੇ ਭਰਾ ਦੇ ਛੱਤ ਦੇ ਉੱਤੇ ਰੌਣਕਾਂ ਲੱਗੀਆਂ ਤੇ ਕੰਪੀਟੀਸ਼ਨ ਚੱਲ ਪਿਆ ਪੂਰਾ। ਇੱਧਰ ਆਡੀਅੰਸ ਬੈਠੀ ਆ, ਸਾਰੇ ਭਰਾ। ਚੱਲ ਲੱਥ ਗਏ ਲੀੜੇ, ਲੱਥ ਗਏ, ਠੀਕ ਆ। ਹੁਣ ਪਤਾ ਲੱਗੇ ਵਿਆਹ ਚੱਲਣ ਡਿਆ। ਲੱਕ ਪੀੜ ਹੋਣ ਵੀ ਲੱਗ ਪਿਆ, ਲੱਕ ਪੀੜ ਹੋਣ ਲੱਗ ਪਿਆ, ਲੱਕ ਪੀੜ ਦੀ। ਡਾਕਟਰ ਸਾਹਿਬ, ਦਵਾਈ ਲੈ ਆਓ।
ਕੁਆਟਰ ਕੁਆਟਰ ਯਾਰ।
ਵਿਆਹ ਵਾਲਾ ਬਾਈ, ਵਿਆਹ ਵਾਲਾ ਬਾਈ ਆ ਗਿਆ ਨਾਲ। ਚੱਲ ਚੱਲ।
2 ਫੁੱਟ ਤੋਂ ਦੇਖੀ ਅੱਖ ਫੜਦੀ, ਸ਼ੌਕ ਨਾਲ ਕੱਢੀ ਜੱਟ ਨੇ। ਬੋਤਲ ਚ ਵੜ ਨੱਚਦੀ, ਬੋਤਲ ਚ ਵੜ ਨੱਚਦੀ।
ਕੌਣ ਹੈ? ਸਤਿੰਦਰ, ਸਤਿੰਦਰ ਵੀਰ ਪੁਲਸੀ ਐ।
ਸੁੱਕੀ ਲੱਕੜੀ ਨੂੰ ਯਾਰੋ ਅੱਗ।
ਜੋਸ਼ ਆ ਗਿਆ, ਜੋਸ਼ ਆ ਗਿਆ। ਨਹੀਂ ਟਿਕਦਾ, ਨਹੀਂ ਟਿਕਦਾ ਗੱਭਰੂ ਓਏ। ਝੋਟਾ, ਝੋਟਾ। ਚੱਲ ਗੁਰਬਚਨ। ਓ ਤਾੜੀਆਂ। ਸਤਿੰਦਰ ਵਿਆਹ ਵਾਲਾ ਬਾਈ ਤੇ ਦੀਆਂ ਰੀਸਾਂ ਲਾਉਣ ਡਿਆ। ਅੱਜ ਹੈ ਨਹੀਂ ਆ, ਕੱਲ ਆਊਗਾ, ਕੱਲ ਲਾਵਾਂਗੇ ਰੌਣਕ ਪੂਰੀ। ਲਓ ਜੀ, ਕੰਪੀਟੀਸ਼ਨ ਚੱਲ ਗਿਆ, ਕੰਪੀਟੀਸ਼ਨ ਹੋ ਗਿਆ, ਕੰਪੀਟੀਸ਼ਨ। 5, 6, 7, 8, 9, 10, ਕਿੰਨੀਆਂ ਹੋ ਗਈਆਂ? ਮੰਨਿਆ ਝੋਟਾ ਝੋਟਾ ਤੇਰਾ ਮੰਨਿਆ। ਆ ਨਹੀਂ ਰੀਸਾਂ ਤੇਰੀਆਂ। ਭਲਵਾਨੀ ਡੰਡ, ਭਲਵਾਨੀ ਡੰਡ। ਅੱਜ ਤੇ ਜੇ ਵੈਸ਼ਨੂੰ ਆ, ਕੱਲ ਕੀ ਬਣੂ? ਕੱਲ ਬਣੂ, ਕੱਲ ਆਉਣਗੇ ਨਜ਼ਾਰੇ। ਹਟਦਾ ਨਹੀਂ ਫੇਰ ਜੱਟ ਨੋੜ ਜੁੱਤੀ। ਮਨੇ ਲਓ ਜੀ, ਨਵਾਂ ਕੰਪੀਟੀਸ਼ਨ ਸ਼ੁਰੂ ਹੋ ਗਿਆ। ਮਨੇ ਚੱਲ ਓਏ ਗਾਣਾ। ਲਓ ਜੀ, ਵਿਆਹ ਵਾਲਾ ਵੀਰ ਵੀ ਪੂਰਾ ਇੰਜੋਏ ਕਰ ਰਿਹਾ। ਨਹੀਂ ਰੀਸਾਂ, ਨਹੀਂ ਰੀਸਾਂ। ਚੱਲ ਮੰਨੇ, ਕੰਪੀਟੀਸ਼ਨ ਸ਼ੁਰੂ ਕਰੋ। ਵੀਰ ਸਪੈਸ਼ਲ ਆਇਆ, ਸਪੈਸ਼ਲ ਵਿਆਹ ਵੇਖਣ। ਆਸਟ੍ਰੇਲੀਆ ਤੋਂ ਵੀਰ ਆਇਆ, ਵਿਆਹ ਵਾਲੇ ਵੀਰ ਦਾ ਛੋਟਾ ਬ੍ਰਦਰ ਆ। ਸਹੀ ਗੱਲ ਹੈ? ਓਕੇ ਰਿਪੋਰਟ ਕਰੋ, ਇੰਜੋਏ। ਮੰਨਾ ਵੀਰ ਤੇ ਗੁਰਬਾਈ ਵੀਰ ਕੱਲ ਦੀ ਪ੍ਰੈਕਟਿਸ ਕਰਨ ਡੇ, ਕੱਲ ਇੰਜੋਏ ਕਰਨਾ ਪੂਰਾ ਭੰਗੜੇ ਦੀ ਸਿਖਲਾਈ।
ਬੰਦਾ ਇੱਕ ਘੜੇ ਦੇ ਘਰ ਚਾਹੀਦਾ ਰੋਕ ਦੇ।
ਮੰਨਾ ਪੂਰਾ ਮੰਨੇ ਹੋਣ ਦੇ ਸਟੈਪ ਬਾ ਆ ਆ ਆ ਆ, ਤੇਰਾ ਬੜਾ ਲੈ ਜੇ ਤੇਰਾ। ਕੱਲ ਤੇਰਾ ਕੰਪੀਟੀਸ਼ਨ ਹੀ ਸਤੰਦਰ ਦੇ ਨਾਲ, ਸਤੰਦਰ ਦੇ ਨਾਲ। ਆਪਰੇਟਰ ਸਾਹਿਬ ਧਿਆਨ ਨਾਲ, ਕਿਉਂਕਿ ਬੰਦੇ ਪੂਰੇ ਮੂਡ 'ਚ ਹੋਣ।
ਗਿਆਨੀ ਨਹੀਂ ਮਾਣ।
ਆਪਰੇਟਰ ਸਾਹਿਬ, ਬਹੁਤ ਕੰਪਲੇਂਟ ਆ ਰਹੀ ਆ। ਰਾਤ ਨੂੰ ਡੀਜੇ ਪੂਰੀ ਫੁੱਲ ਆ ਤੇ ਆਪਣੇ ਵਕੀਲ ਸਾਹਿਬ ਵੀ ਆਏ। ਵਕੀਲ ਸਾਹਿਬ, ਕੋਈ ਪ੍ਰੋਬਲਮ ਤਾਂ ਨਹੀਂ ਨਾ? ਡੀਜੇ ਚੱਲਦਾ ਰਹੇ 12 1 ਵਜੇ ਤੱਕ? ਠੀਕ ਆ, ਸੋਢੀ ਬੈਠੇ ਆ।
ਨੀ ਤੋੜੀ ਬੱਲੇ ਨੀ ਤੇਰੇ ਬੱਲੇ ਜੱਟੀ। ਰੌਣਕਾਂ ਲੱਗੀਆਂ ਮਿੱਤਰੋ, ਇੰਜੋਏ ਹੋ ਰਿਹਾ। ਰੌਣਕਾਂ ਲੱਗੀਆਂ ਮਿੱਤਰੋ, ਇੰਜੋਏ ਹੋ ਰਿਹਾ। ਵਿਆਹ ਵਾ ਤੇ ਆਹ ਲੱਗਾ ਆ, ਇਹਦਾ ਪਤਾ ਨਹੀਂ ਪਰ ਇਹ ਸੌਂਗ ਕਿਹੜਾ, ਪਰ ਵੇਖੋਗੇ ਆ ਲੱਗ ਗਿਆ ਸੌਂਗ। ਚੱਬਾ ਚੱਬਾ। ਚੱਬਾ।
ਆ ਚੈੱਕ ਕਰ, ਉਹ ਦੂਜਾ ਹੋ ਗਿਆ, ਬੈਲੀ ਬੈਲੀ ਹੋ ਗਿਆ।
ਫਤਿਹ ਕਹਿੰਦਾ ਪਾਪਾ ਤੁਸੀਂ ਪੀਣਾ। ਫਤਿਹ ਮੈਂ ਵੀ ਪਾਵਾਂ, ਮੈਂ ਵੀ ਪਾਵਾਂ ਭੰਗੜਾ। ਚੱਲ ਕੱਲ ਪਾਵਾਂਗਾ ਡੀਜੇ ਤੇ। ਵੀਡੀਓਗ੍ਰਾਫਰ, ਵੀਡੀਓਗ੍ਰਾਫਰ, ਵੀਡੀਓਗ੍ਰਾਫਰ ਆ ਗਿਆ। ਆ ਵੇਖ, ਇਹ ਉੱਠ ਨਹੀਂ ਡੇ, ਵੇਖ ਕਿੱਦਾਂ ਕਹਿਣਾ। ਖਤਮ ਹੋ ਗਏ। ਓਏ ਉੱਠੋ ਸਾਲਿਓ, ਓਏ ਪਾਓ ਭੰਗੜਾ, ਭੈਣ ਕੀ ਕਰਨ ਦੇ ਜੇ? ਵਿਆਹ ਵਾਲਾ ਵੀਰ ਕੰਪਲੇਂਟ ਕਰਨ ਡਿਆ ਵਾ। ਆਓ ਯਾਰ ਸਾਰੇ ਇੱਕ ਇੱਕ ਸਟੈਪ ਲਾਓ। ਆ ਜਾ ਪੁੱਤ ਸਾਰੇ। ਕਿੱਦਾਂ ਕਿੱਦਾਂ?
ਮੈਂ ਕਹਿੰਦੇ ਕਿਤੇ ਰਾਤ ਵਲੌਗ ਓਏ।
ਰਾਤ ਦਾ ਵਲੌਗ ਪੈ ਗਿਆ, ਸਵੇਰੇ ਜਵਾਬ। ਉਹ ਤੇਰਾ ਬੇੜਾ ਗਰਕ ਜੇ ਤੇਰਾ ਸਾਲਿਆ ਤੇਰਾ। ਗਰਮ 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 ਹੱਥ ਲਾ ਲਿਆ ਨੂੰ, ਗਾਂਹ ਕਰਨ ਲੱਗਾ ਬਾਲਟੇ ਨੂੰ ਤੇ ਗਰਮ ਗਰਮ ਹੱਥ ਲਾ ਬੈਠਾ। ਬਚਾਈ ਆ। ਗਰਮ ਗਰਮ ਭੈਣ ਚੋਦ ਬਾਲਟਾ ਗਾਂਹ ਕਰਨ ਲੱਗਾ ਤੇ ਹੱਥ ਵੱਜ ਗਿਆ। ਗਰਮੀ ਬਾਲਟਾ ਜਰਾ। ਆਸਤਾ ਨੂੰ ਇਹਨੂੰ ਰਾਤ ਬੁਖਾਰ ਹੋਇਆ ਸੀ ਤੇ ਫੇਰ ਕੋਲਡ ਡਰਿੰਕ। ਉਹ ਤਾਂ ਨਹੀਂ ਪੀਣੀ, ਠੀਕ ਹੈ? ਪੱਕਾ ਪ੍ਰੋਮਿਸ? ਯੈਸ। ਓਕੇ। ਆਹ ਲੱਗਾ ਟਿਕਾਣੇ। ਓਕੇ ਆ। ਲੱਗੀਆਂ ਰੌਣਕਾਂ ਪੂਰੀਆਂ ਮਿੱਤਰੋ। ਸ਼ੌਕੀਨ ਪੁੱਤ ਵਿਆਹ ਵਾਲਿਆਂ ਨੀ ਲੱਗ ਜਾ ਕੇ ਪਤਾ ਲੱਗ ਜੇ। ਜੱਟ ਨੇ ਸ਼ੌਕੀਨ ਪੁੱਤ ਵਿਆਹ ਵਾਲਿਆਂ। ਭਰਾ ਇਕੱਠੇ ਹੋਏ। ਬਸ ਏਦਾਂ ਹੀ ਆ, ਮੇਲੇ ਗੇਲੇ ਵਧੀਆ ਰੌਣਕਾਂ ਲੱਗਦੀਆਂ ਰਹਿਣ ਤੇ ਭਰਾ ਭਰਾਵਾਂ ਦੇ ਵਿਆਹ ਹੁੰਦੇ ਰਹਿਣ। ਆਹ ਬਾਲਟਾ ਖਿੱਚ ਲਿਆ ਜੀ।
ਜਾ ਲਾਇਆ ਥੱਲੇ।
ਉਹ ਛਾਲੇ ਪੈ ਗਏ, ਛਾਲੇ ਪੈ ਗਏ ਹੱਥਾਂ ਦੇ, ਆ ਕੇ ਨਾ ਮੇਰੇ ਵੈਰੀ ਆ, ਗਾਲਾਂ ਕੱਢਦੇ। ਜੈਕਟ ਪੈ ਗਈ ਆ, ਇਹਦਾ ਸਮਾਪਤ ਹੋ ਗਿਆ ਕੰਮ। ਆਹ ਬਾਲਟਾ ਖਿੱਚ ਲਿਆ ਇਹਨੇ। ਗਰਮੀ ਤੇ ਕਿੱਦਾਂ ਖਿੱਚ ਲਿਆ।
ਜੈਜ਼ੀ ਬੀ ਆ ਗਿਆ, ਜੈਜ਼ੀ ਬੀ ਅਪਾਚੀ ਇੰਡੀਆ। ਜੈਜ਼ੀ ਬੀ ਆ ਗਿਆ, ਜੈਜ਼ੀ ਬੀ, ਜੈਜ਼ੀ ਬੀ। ਆਪਰੇਟਰ ਆ ਤੁਸੀਂ ਯਾਰ ਕੀ ਕਰਦੇ ਆਪਰੇਟਰ ਮਾੜੇ? ਕਿਹੜਾ ਆਪਰੇਟਰ ਕਿਹੜਾ ਆ ਵਾ? ਕਿਆ ਵਾ? ਬਟਨ ਕਿਹਦੇ ਕੋਲ, ਸੁੱਚ ਕਿਹਦੇ ਕੋਲ ਆ? ਤੁਸੀਂ ਸਾਰੇ ਹਾਏ ਓ ਰੱਬਾ, ਹਾਏ ਓ ਰੱਬਾ ਹੋ ਗਈ ਏ। ਕਹਿ ਨਹਾਉਣ ਨੂੰ ਜੀ ਨਹੀਂ ਕਰਨਾ ਤੇ ਧੁੰਦ ਪੈ ਗਈ, ਨਹਾਉਣ ਨੂੰ ਜੀ ਨਹੀਂ ਕਰਨਾ। ਮੋਟੇ ਮੋਟੇ ਨਾ, ਨਾ, ਨਾ।
ਲੈਕਸੀ ਲੈਕਸੀ।
ਪੰਜਾਬੀ ਦੇ ਪੰਜਾਬੀ, ਹਿੰਦੀ ਹਿੰਦੀ ਦੇ ਫੱਟੇ ਚੱਕ ਦਾਂਗੇ। ਨਹੀਂ ਨਾ। ਐਂਡ ਹੋਇਆ ਪਿਆ, ਰੌਣਕ ਲੱਗੀ ਪੂਰੀ। ਆ ਲੱਗਾ ਮਨਪਸੰਦੀਦਾ ਵੀਰ ਕਹਿੰਦਾ ਵੀ ਆਹ ਗਾਣਾ ਵਾ। ਕਰਦੇ ਡਾਂਸ ਪੜਦੇ। ਭਰਾ ਭਰਾ ਹੋਏ ਆ, ਭਰਾ ਭਰਾ ਗਰਾਊਂਡ 'ਚ, ਮੈਦਾਨ 'ਚ ਸਟੈਪਿੰਗ ਸਟੈਪਿੰਗ। ਵੀ ਇਹ ਰੌਣਕਾਂ ਲੱਗੀਆਂ ਮਿੱਤਰੋ ਵਿਆਹ ਦੀਆਂ, ਚੜ੍ਹਦੀ ਕਲਾ। ਆ ਲੱਗਾ ਮਨਪਸੰਦੀਦਾ ਵੀਰ ਕਹਿੰਦਾ ਵੀ ਆਹ ਗਾਣਾ ਵਾ। ਕਰਦੇ ਡਾਂਸ ਨਹੀਂ ਪੜਦੇ। ਭਰਾ ਭਰਾ ਹੋਏ ਆ, ਭਰਾ ਭਰਾ ਗਰਾਊਂਡ 'ਚ, ਮੈਦਾਨ 'ਚ ਸਟੈਪਿੰਗ ਸਟੈਪਿੰਗ। ਵੀ ਇਹ ਰੌਣਕਾਂ ਲੱਗੀਆਂ ਮਿੱਤਰੋ ਵਿਆਹ ਦੀਆਂ, ਚੜ੍ਹਦੀ ਕਲਾ।
ਕੱਲ ਲੱਗੂਗਾ ਡੀਜੇ, ਲੱਗਣਗੀਆਂ ਰੌਣਕਾਂ ਸ਼ਾਮੀ ਐ ਵੇਲੇ ਤੇ ਪਟਾਕੇ ਪਾਵਾਂਗੇ ਤੇ ਕੱਲ ਦਿਨੇ ਵੀ ਬਣਾ ਕੇ ਦਿਖਾਵਾਂਗੇ ਬਲੌਗ ਤੁਹਾਨੂੰ ਪੂਰਾ ਤੇ ਕਰਾਂਗੇ ਇੰਜੋਏ। ਕੱਲ ਹੈਗਾ ਵੀਰ ਦਾ ਸ਼ਗਨ, ਓਕੇ ਰਿਪੋਰਟ। ਭਰਾ ਦਾ ਵਿਆਹ ਵਾ, ਮੁਬਾਰਕਾਂ ਵੀਰੇ ਬਹੁਤ ਬਹੁਤ। ਤੇ ਕੱਲ ਵੀਰ ਦਾ ਸ਼ਗਨ ਆ ਤੇ ਪਰਸੋਂ ਬਰਾਤ ਆ ਤੇ 2-3 ਦਿਨ ਬਲੌਗ ਘੈਂਟ ਘੈਂਟ ਆਉਣਗੇ ਤੇ ਪਾਵਾਂਗੇ ਵਿਆਹ ਤੋਂ ਬਾਅਦ।
ਤਾਜ਼ਾ ਤਾਜ਼ਾ।
ਤਾਜ਼ਾ ਤਾਜ਼ਾ ਪੂਰਾ ਓਕੇ ਰਿਪੋਰਟ ਆ।
ਮੈਨੂੰ ਆ ਬੈਠਾ, ਮੈਂ ਸਵੇਰੇ ਪੇਪਰ ਆ।
ਮੰਨਿਆ ਕੀ ਹੁੰਦਾ? ਮੰਨਿਆ ਪੇਪਰ ਆ ਸਵੇਰੇ। ਆਂਦਾ ਪੇਪਰ ਆ ਸਵੇਰੇ, ਚੁੱਪ ਕਰਕੇ ਬੈਠਾ। ਉਹ ਕੱਲ ਐ ਵੇਲੇ ਪੂਰੀ ਰੌਣਕ ਲੱਗੂਗੀ ਨਾ, ਐ ਵੇਲੇ ਅੱਜ ਘੱਟ ਆ ਕੰਮ। ਆ ਵੀ ਹੈਗਾ ਜੇ, ਔਰ ਜਵਾਕ ਫੜ ਕੇ ਪਹਿਲਾਂ ਬੈਠਾ ਵਾ, ਪਹਿਲਾਂ ਫੱਟੀ ਨਹੀਂ ਚੁੱਕਣ ਦਿੰਦਾ ਨਾਲ ਦੀ ਨੂੰ। ਬੜੀ ਦੂਜੇ ਕਿੱਥੇ ਆ ਓਏ? ਘਰੇ ਆ।
ਪਹਿਲਾ ਲਾ ਦੇ ਦਾ ਪਹਿਲਾ।
ਆਹ ਬੰਦੇ ਬਹੁਤ
ਪਹਿਲਾ ਲਾ ਦੇ ਦਾ ਪਹਿਲਾ।
ਫਤਿਹ ਸਿੰਘ ਦਾ ਚਾਚੂ ਫਤਿਹ ਦਾ ਲੱਗੀਆਂ ਰੌਣਕਾਂ। ਬਸ ਓਕੇ ਆ। ਨਵੀਂ ਐਂਟਰੀ ਸ਼ੁਰੂ ਹੋਣ ਲੱਗੀ।
ਨੀ ਦਿਲ ਵੱਟੇ ਲੈਣਾ ਤੇਰਾ ਦਿਲ ਦੱਸ ਦੇਂਗੀ ਕਿ ਨਹੀਂ? ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਗੀ ਤਾਂ ਨਹੀਂ। ਅਸੀਂ ਕਦੇ ਆਖੀਏ ਜੇ ਕੱਲੀ ਕਿਤੇ ਮਿਲ ਕੁਝ ਕਹੇਗੀ ਤਾਂ ਨਹੀਂ।
ਆਂਦਾ ਕੋਈ ਨਹੀਂ ਮੈਂ
ਸਤਿੰਦਰ, ਸਤਿੰਦਰ।
ਲੋਹੜੀ ਦੀ ਜਵਾਨੀ ਚੜ੍ਹੀ ਅੰਗ ਅੰਗ ਤੇ।
ਆ ਚੱਲੀ ਲਾਲੀ ਤੇਰੇ ਗੋਰੇ ਰੰਗ ਤਾਂ। ਸਮਾਪਤੀ ਹੋਣ ਵਾਲੀ ਆ, ਟਾਈਮ ਕਾਫੀ ਹੋ ਗਿਆ, ਇੰਜੋਏ ਕੀਤਾ। ਵੀਰ ਜਾ ਰਹੇ ਆ ਕਈ ਤੇ ਕਈ ਬੈਠੇ ਆ। ਸੋ ਠੀਕ ਆ ਮਿੱਤਰੋ, ਮਿਲਦੇ ਆ, ਛੋਟੀ ਮਿਲਦੇ ਕੱਲ।
ਉਹ ਤਾਂ ਬੀਬ ਲਾਉਣੀ, ਬੀਬ।
ਕੱਲੀ ਕਿਤੇ ਮਿਲ ਕੁਝ ਕਹੇਗੀ ਤੇ ਨਹੀਂ। ਅੱਜ ਜੇ ਵਿਆਹ ਨੂੰ ਮੈਂ ਕੱਲ ਕੀ ਬਣੂਗਾ? ਕੱਲ ਮੰਨੇ ਹੋਣੀ ਤੇ ਮੰਨੇ ਵੀਰ ਗੁਰਬਰ ਹੋਣੀ ਪੂਰੇ ਇੰਜੋਏ ਕਰਨਗੇ ਕੱਲ। ਕੱਲ ਪੂਰੀ ਫੀਲਿੰਗ ਚੱਕੀ ਜਾਊਗੀ ਅੱਜ। ਸਮਾਪਤੀ। ਕੱਲ ਸਟੈਪ ਬਜਾ ਲਓ ਕੱਲ ਵਾਸਤੇ, ਮੰਨੇ ਸਟੈਪ ਰੱਖ ਲਓ ਰਾਜੇ ਕੱਲ ਵਾਸਤੇ।
ਖਤਮ ਤਾਂ ਨਹੀਂ ਹੋ ਗਈ ਸਟੈਪ? ਮੈਂ ਭਾ ਕਿਦਾਂ, ਚੜ੍ਹਦੀ ਕਲਾ?
ਪਹਿਲਾ ਸਟੈਪ ਪਹਿਲਾ।
ਠੀਕ ਹੈ ਨਾਲ ਦਾ। ਚਲੋ, ਉਹਦਾ ਕਰਨ ਲੱਗੇ ਐਂਡ ਤੇ ਮਿਲਦੇ ਆ ਕੱਲ। 2-4 ਮਿੰਟ ਲਾਉਣੇ ਆ, 10 ਮਿੰਟ ਹਾਸੀਆਂ ਖੇਡੀਆਂ ਕਰਦੇ ਆ ਤੇ ਫਿਰ ਕਰਦੇ ਆ ਸਮਾਪਤੀ ਤੇ ਕੱਲ ਲਾਵਾਂਗੇ ਪੂਰੀ ਰੌਣਕ ਇੱਥੇ ਇਸੇ ਜਗ੍ਹਾ ਤੇ। ਮਿੱਤਰੋ, ਸਮਾਪਤੀ ਹੋ ਗਈ ਆ ਤੇ ਆ ਬੈਠੇ ਆਪਣੇ ਮਹਿੰਗੇ ਆਰਟਿਸਟ ਫਤਿਹ ਸਿੰਘ ਬੈਠਾ। ਅਰੇ ਬੇਟਾ, ਮੰਨਾ ਕਿੱਧਰ ਗਿਆ? ਗੁਰਬਿੰਦਰ ਸਿੰਘ ਕਿੱਧਰ ਗਿਆ? ਤਿਆਰੀ ਹੈ ਕੱਲ ਦੀ? ਸਟੈਪ ਰਹਿ ਗਏ, ਸਟੈਪ ਹੈਗੇ ਨਾ ਆਪਣੇ ਕੋਲ ਕੱਲ ਵਾਸਤੇ?
ਪੂਰੇ।
ਠੀਕ, ਸਟੈਪ ਕੱਲ ਵਾਸਤੇ ਹੈਗੇ ਨਾ?
ਪੂਰੇ, ਮੈਂ ਜਾਣਾ ਮਿਲਾਉਣ ਕੇ ਕੁਛ
ਸਵੇਰੇ ਨੇ ਖੜਨਾ ਹੀ ਪੰਮੇ ਕੋ।
ਪੰਮੇ ਦੇ ਕਰਨੇ। ਸੋ ਠੀਕ ਹੈ ਮਿੱਤਰੋ, ਮਿਲਦੇ ਆ ਕੱਲ ਇਸੇ ਜਗ੍ਹਾ ਤੇ ਇਸੇ ਟਾਈਮ, ਕਰਾਂਗੇ enjoy. Love you, good night ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਬਾਏ, ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਜੀ।
ਸ੍ਰੀ ਅਕਾਲ ਸਿੰਘੋ।
ਸਤਿ ਸ੍ਰੀ ਅਕਾਲ, ਬਾਏ ਜੀ, ਮਿਲਦੇ ਆ ਕੱਲ। ਫਤਿਹ ਬਾਏ, ਤਾਜ ਬਾਏ।